ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਆਖਰੀ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਤੋਂ ਜਿਹੜੀ ਮਾਲੇ ਵਾਲੀ ਸੜਕ ਆ, ਮਾਲੇ ਰੋਡ ਦੇ ਉੱਤੇ ਮਾਲੇ ਬਾਈ ਕੇ ਘਰੇ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਦੋ ਵਿਖਾਉਣੇ ਆ ਮਿੱਤਰੋ ਆਪਾਂ, ਇੱਕ ਮੈਂਹ ਗੱਭਣ ਦਿਖਾਵਾਂਗੇ ਔਰ ਇੱਕ ਪਲੂਣ ਵੈੜ ਪਹਿਲਣ ਸੂਈ ਸਵਾਈ ਮਿੱਤਰੋ। ਮੂਰਤ ਵਰਗੀ ਵੱਛੀ ਦਿਖਾਉਣੀ ਆ, ਜਿਹੜੇ ਭਰਾਵਾਂ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਨਾ ਮਿੱਤਰੋ, ਗਹਿਣਾ ਵੱਛੀ ਆ। ਜਿੰਨੇ ਕੁ ਦੀ ਤੁਹਾਨੂੰ ਅੱਜ ਦਵਾ ਦੇਣੀ, ਇੰਨੇ ਕੁ ਦੀ ਇਹ ਕਰਮਾਂ ਵਾਲੀ ਤੋਕੜ ਗੱਭਣ ਹੋ ਕੇ ਵਿਕਣ ਦਾ ਹੱਕ ਰੱਖੂਗੀ। ਸਾਰੀ ਜਾਣਕਾਰੀ ਲੈਣੀ ਆ ਵੀਰ ਤੋਂ ਆਪਾਂ, ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਗੋਪੀ ਬਾਈ ਠੀਕ ਠਾਕ?
ਬਾ ਵਧੀਆ ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਦੇ?
ਹਾਂ ਹਾਂ ਵਧੀਆ ਬਾਈ।
ਚਲੋ ਸ਼ੁਕਰ ਆ ਵੱਡੇ ਬਾਈ। ਅੱਛਾ, ਦੋ ਜਾਨਵਰ ਵਿਕਾਊ ਆ ਹਨਾ?
ਹਾਂਜੀ ਬਾਈ।
ਪਹਿਲੇ ਨੰਬਰ ਤੇ ਵੈੜ ਆ ਜਿਹੜੀ, ਵੈੜ ਦੀ ਕੀ ਡਿਟੇਲ ਆ ਗੋਪੀ ਬਾਈ?
ਵੈੜ ਵੀ ਅੱਜ ਤੀਜਾ ਦਿਨ ਨੂੰ ਸੂਈ ਨੂੰ, ਮਗਰ ਇਹਦੇ ਵੱਛਾ ਬਾਈ।
ਠੀਕ ਆ ਵੀਰੇ। ਮਗਰ ਇਹਦੇ ਬੱਚਾ।
ਹਾਂ,
ਕਿੰਨੇ ਕੁ ਦੁੱਧ ਬੋਲਾ ਤੋਂ ਖਾਲੀ ਹੁੰਦੀ ਹੁਣ?
ਬੋਲਾ 13 ਕਿਲੋ ਹੋਊਗਾ ਬਈ ਥੱਲੇ ਹੁਣ, ਆਰਾਮ ਨਾਲ ਦੇ ਦੂ ਬਈ, ਆਰਾਮ ਨਾਲ, ਜਿੰਨੀ ਜਾਤ ਪਾਲਟੀ ਵਿੱਚ।
ਠੀਕ ਆ ਵੱਡੇ ਬਾਈ, 15-16 ਕਿਲੋ ਦੁੱਧ ਦੇਈ ਜਾਊਗੀ ਯਾਰ। ਚੋਣ ਚਾਣ ਨੂੰ ਠੰਡੀ?
ਚੋਣ ਚਾਨ ਨੂੰ ਬਹੁਤ ਠੰਡੀ ਹੈ ਬਾਈ।
ਠੀਕ ਆ ਵੱਡੇ ਬਾਈ, ਚੋਣ ਲੱਗਾ ਵੀ ਚੰਗਾ ਹੋਊ, ਥਣ ਚੰਗਾ ਹਨਾ।
ਹਾਂ ਹਾਂ, ਪੂਰੀ ਗੱਲ ਬਾਈ। ਹਾਂ
ਲੇਵੇ ਬੰਦ ਦੇ ਵਿੱਚ ਥੋੜਾ ਜਿਹਾ ਹਨਾ।
ਹਾਂ, ਲੇਵਾ ਥੋੜਾ ਬੰਦ ਵਿਖਾਉਂਦੀ ਹੈ ਬਾਈ, ਹੁਣ ਦੁੱਧ ਹੈਗਾ।
ਹੂੰ ਹੂੰ ਦੰਦਾਂ ਤੋਂ ਕਿਵੇਂ ਆ ਵੀਰੇ ਇਹ?
ਦੰਦਾਂ ਤਾਂ ਪੂਰੀ ਹੋ ਗਈ ਮੈਨੂੰ ਲੱਗਦੀ ਬਾਈ।
ਠੀਕ ਹੈ ਵੀਰੇ, ਵੇਖ ਲੈ ਮੁੰਡਾ, ਖੀਰੀ ਦੱਸਦਾ ਹੀ ਜੱਸਾ, ਕਲੀਅਰ ਕਰ ਲੈ ਮੁੰਡਾ, ਵੇਖ ਲੈ, ਵੇਖ ਲੈ, ਵੇਖ ਚੱਲ।
ਹਾਂ
ਛਿੱਗੀ ਆ ਬਈ ਦੰਦਾਂ ਤੋਂ ਹਨਾ।
ਹਾਂ ਹਾਂ ਬਾਈ।
ਹਾਂ, ਥੋਰ ਤੋਰ ਦੀ ਬਈ, ਫੇਰ ਹੀ ਰੇਟ ਕਰਦੇ ਆ ਆਪਾਂ ਇਹਦਾ। ਤੋਰ ਕੇ ਵਿਖਾਉਣਾ ਤੁਹਾਨੂੰ, ਬ੍ਰਾਂਡ ਆ ਮਿੱਤਰੋ। ਦੁੱਧ ਬੇਸ਼ੱਕ 15-16 ਕਿਲੋ ਦਊ, ਪਰ ਘਰੇ ਖੜੀ ਨਾ ਐਨ ਲੜਿਆ ਲੁੜਿਆ ਹੋਇਆ ਕੋਈ ਘਰ ਦੇ ਘੁਰ ਦੇ ਵਿੱਚ ਕਿਸੇ ਮੈਂਬਰ ਮੁੰਬਰ ਦੇ ਨਾਲ, ਤੇ ਇੱਕ ਵਾਰੀ ਗਾਂ ਦੇ ਕੋਲੇ ਆ ਕੇ ਖੜ ਜਾ ਕਰੇ, ਥਾਪੀ ਥੂਪੀ ਦੇ ਕੇ ਅੱਧਾ ਗੁੱਸਾ ਟੈਲਾ ਹੋ ਜਾਂਦਾ ਬੰਦੇ ਦਾ ਬਾਈ। ਇਹ ਪਸ਼ੂ ਇਹ ਜਿਹੀ ਚੀਜ਼ ਆ, ਜੇ ਇਹਨਾਂ ਨਾਲ ਮੁਹੱਬਤ ਪਾਲ ਗਏ ਨਾ, ਇਹ ਤੇ ਗੁੱਸਾ ਚੜ੍ਹਨ ਹੀ ਨਹੀਂ ਦਿੰਦੇ ਬੰਦੇ ਨੂੰ ਘਰ ਦੇ ਵਿੱਚ ਬਾਈ। ਇਹ ਚੀਜ਼ ਹੀ ਅਜਿਹੀ ਆ, ਜਾਨਵਰ ਚੀਜ਼ ਹੀ ਅਜਿਹੀ ਆ ਵੀ ਇਹ ਗੁੱਸਾ ਨਾ ਚੜ੍ਹਨ ਦੇਣਗੇ ਇਨਸਾਨ ਨੂੰ ਕਦੇ ਵੀ। ਆਹ ਵੇਖੋ ਬਾਈ ਥੱਲੋਂ ਕਰਮਾਂ ਵਾਲੀ, ਹਾਂ ਦੀਪ ਦਿਖਾ ਲਾਈ ਖਾ ਲੇਵਾ ਦੇ, ਥਣ ਥੁਣ ਵੀ ਬਹੁਤ ਚੰਗਾ ਲੱਗਾ ਬਾਈ ਹਨਾ।
ਹਾਂ ਬਾਈ ਹਾਂ।
ਅੱਛਾ, ਕਿੰਨੇ ਦੀ ਦੇ ਦਈਏ ਬਾਈ?
ਇਹ ਲੈਣ ਦਾ 60,000 ਰੁਪਈਆ ਬਾਈ, ਮਾੜਾ ਮੋਟਾ ਮੌਕੇ ਤੇ ਕਰ ਦਾਂਗੇ ਬਾਈ।
ਮਾਣ ਤਾਣ ਥੋੜਾ ਬਹੁਤਾ। ਠੀਕ ਆ ਵੱਡੇ ਬਾਈ। ਤੇ ਆਹ ਬੜੀ ਬਾਈ 2 ਨੰਬਰ ਤੇ ਮੈਂਹ ਆ ਬਾਈ ਵੱਡੀ, ਇਹਦੀ ਕੀ ਡਿਟੇਲ ਆ ਵੀਰੇ?
ਹਾਂ ਬਾਈ, ਇਹ ਸੂਆ ਚੌਥਾ ਸੂੰਦੀ ਹੈ ਬਾਈ।
ਚੌਥਾ ਸੂਆ ਸੂੰਦੀ ਹੈ, ਕਿੰਨੇ ਦਿਨ ਬਾਕੀ ਸੂਣ ਦੇ ਵਿੱਚ?
ਹਾਂਜੀ ਬਾਈ, ਸੂਣ ਤੇ 3-4 ਦਿਨ ਲਾਊਗੀ ਬਾਈ।
3-4 ਦਿਨ ਲੈ ਜੂਗੀ ਜੇ।
ਹਾਂਜੀ ਬਾਈ,
ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ ਬਾਈ?
ਦੁੱਧ 12-13 ਕਿਲੋ ਦੇਣਾ ਚਾਹੀਦਾ ਬਾਈ ਨੂੰ, ਵੱਡੀ ਮੈਂਹ ਆ।
ਦੇ ਦੂਗੀ ਬਾਈ ਹਨਾ। ਤੇ ਇਹਦਾ ਰੇਟ ਬਾਈ?
ਇਹਦਾ 85,000 ਰੁਪਈਆ ਬਾਈ,
85,000 ਰੁਪਏ, ਮਾਣ ਤਾਣ ਹੋ ਜੂ ਵਿੱਚੋਂ।
ਮਾਨਤਨ ਕਰ ਦਾਂਗੇ ਬਾਈ ਮੌਕੇ ਤੇ।
ਠੀਕ, ਕੱਢੀ ਬਾਹਰ ਤੋਰੀ ਵੀਰੇ ਨੂੰ। ਲੈ ਵੀ ਮਿੱਤਰੋ, ਇਹਦੀ ਡਿਮਾਂਡ 85,000 ਰੁਪਿਆ, ਸੂਆ ਚੌਥਾ ਸੂੰਦੀ ਆ, ਸਿੰਗ ਦਾ ਪੋਪਲਾ ਜ਼ਰੂਰ ਲਵਾਇਆ, ਪਰ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਬਾਈ, ਦੇਖ ਸਕਦੇ ਹੋ। ਤੁਰਦੀ ਤੁਰਦੀ ਤਾਂ ਝੋਟੀਆਂ ਵਾਂਗੂ ਆ ਹਨਾ। ਹਾਂ ਲਿਆ ਬਾਈ, ਨਹੀਂ ਠੀਕ ਆ, ਮੈਂਹ ਮਾੜੀ ਨਹੀਂ ਦੁੱਧ ਵਾਲੇ ਬੰਦੇ ਨੂੰ ਹਨਾ ਬਾਈ।
ਹਾਂ ਹਾਂ ਬਾਈ ਹਾਂ।
ਪੈਰਾਂ ਪੂਰਾਂ ਤੋਂ ਤਾਂ ਐਂ ਤੁਰਦੀ ਜਿਵੇਂ ਝੋਟੀ ਵਾਂਗੂ ਹੁੰਦੀ ਹੈ ਨਾ ਬਈ।
ਹਾਂ ਹਾਂ ਬਾਈ ਹਾਂ।
ਆ ਦੋਂਦੀ ਸੂਈ ਹੁੰਦੀ, ਤੋਰ ਤਾਂ ਦੋਂਦੀਆਂ ਵਰਗੀ ਆ ਇਹਦੀ ਹਨਾ ਹੈ।
ਹਾਂ ਹਾਂ ਬਾਈ ਹਾਂ।
ਹਾਂ, ਵੜਦੀ ਆ ਪੈਰਾਂ ਨੂੰ, ਡਰਦੀ ਆ ਥੋੜਾ ਜਿਹਾ ਹਨਾ ਯਾਰ।
ਹਾਂ, ਡਰਦੀ ਆ ਥੋੜਾ ਜਿਹਾ ਬਾਈ।
ਨਹੀਂ ਠੀਕ ਆ ਵੀਰੇ, ਲੇਵਾ ਵੀ ਹਜੇ ਬਣਾ ਦੂਗੀ, ਬਾਕੀ ਦਿਨ ਪਏ ਆ ਹਜੇ ਮੈਂ ਦੇ 5-7 ਦਿਨ ਲੈ ਜਾਣੇ ਨੇ ਹਨਾ।
ਹਾਂ ਹਾਂ, ਬਣਾ ਜੂਗੀ, ਬਣਾ ਜੂਗੀ ਬਾਈ, ਹਾਂ। ਹਾਂ ਹਾਂ ਬਾਈ ਹਾਂ।
ਅੱਛਾ, ਨੰਬਰ ਕਿਹੜੇ ਤੇ ਗੱਲ ਕਰੀਏ ਆਪਾਂ ਬਾਈ?
ਨੰਬਰ 88721 ਬਾਈ 49368 ਜੀ।
ਇੱਕ ਵਾਰੀ ਹੋਰ ਬੋਲ ਜੀ।
88721 ਜੀ 49368 ਜੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਗੱਲਬਾਤ ਮਿੱਤਰੋ। ਪਿੰਡ ਹੈਗਾ ਵਾ ਜਿਹੜਾ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਗਿੱਲ ਤੋਂ ਮਾਹਲਾ ਰੋਡ ਦੇ ਉੱਤੇ ਮਾਹਲੇ ਬਾਈ ਕੇ।